ਕੀ ਕੋਣ ਆਪ ਕੋਣ ਆ ਪਹਿਲੇ ਬੰਦ ਹੋ ਗਿਆ ਇਹ ਕੀ ਸਟਾਪ ਕਰਾ ਲੈ ਆਪ ਕੌਣ ਜੀ ਕਿਸਤੀ ਆ ਕਾ ਵੀ ਇਹ ਇਹ ਲੱਗਦਾ ਜੈਸੂਰੀ ਨੂੰ ਬਚਾ ਦੇ ਦੇ ਇਧਰ ਹਾਂਜੀ ਕੀ ਅਗਲੀ ਕੀ ਕ੍ਰਿਸ਼ਨਾਈ ਹੈ ਸਤਿ ਸ਼੍ਰੀ ਅਕਾਲ ਵੀਰ ਜੀ ਸਵਾਗਤ ਆ ਤੁਹਾਡਾ ਆਪਣੇ ਨਵੇਂ ਵਲੌਗ ਦੇ ਤੇ ਆਪਣਾ ਜੀ ਅੱਜ ਕੱਲ ਬੰਦ ਸੀ ਤੇ ਪਰਸੋ ਚਲਾਏ ਸੀ ਆਪਾਂ ਦੇ ਅੱਜ ਚੱਲ ਰਹੀ ਹੈ ਪਰਸੋ ਤੋਂ ਸੁੱਖਾ ਗੱਲ ਸਾਂਨੇ ਤੇਰਾ ਬਲੇ ਸਾਸਰੀ ਗੱਲ ਬੁਲਾ ਸਾਸਰੀ ਗੱਲ ਬੁਲਾਓ ਤੇ ਆਪਣੀ ਗੱਡੀ ਚੱਲ ਰਹੀ ਅੱਜ ਦੋ ਦਿਨ ਬਾਅਦ ਚੱਲੀ ਹੈ ਤੇ ਤੁਸੀਂ ਦੋ ਦਿਨ ਕੱਟੇ ਕਿਵੇਂ ਲੱਗੇ ਤੁਹਾਨੂੰ ਕਿਦਾਂ ਮਹਿਸੂਸ ਕੀਤਾ ਔਖਾ ਬੜਾ ਲੱਗਿਆ ਦੋ ਦਿਨ ਕਿਵੇਂ ਔਖਾ ਲੱਗਾ ਤੇ ਬੈ ਬੈ ਕੇ ਬਹੁਤ ਹੋਈਦਾ ਹੁਣ ਅੱਜ ਅੱਜ ਨੂੰ ਮਾੜਾ ਸਕੂਨ ਮਿਲ ਗਿਆ ਹੋਰ ਅੱਜ ਵਧੀਆ ਚੱਲ ਉੱਤੇ ਜਾੜ ਜੀ ਦਾ ਮਸ਼ੀਨ ਦੇ ਕੇ ਥੱਲੇ ਚੱਲ ਟਾਇਪਸ ਹੋ ਜਾਂਦੀ ਇਹ ਸਾਡੇ ਜੰਡ ਸਾਹਿਬ ਨੇ ਸਤਿ ਸ਼੍ਰੀ ਅਕਾਲ ਬਲਾ ਬੰਦਾ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਕੀ ਗੱਲ ਸਰ ਕੰਮ ਮੰਦਾ ਹੈ ਕਿਆ ਚੱਕਰੇ ਕੰਮ ਇਸ ਵਾਰ ਇਕੱਠਾ ਨਹੀਂ ਆਇਆ ਖਿਟਾ ਅੱਛਾ ਫਿਰ ਅਭੀ ਆਲੇ ਪੜੇ ਹੋਏ ਆਲੇ ਪੜੇ ਹੋਏ ਅਭੀ ਤੋ ਕਦ ਪੱਕेंगे ਬਸ ਦੋ ਤਿੰਨ ਦਿਨ ਮੇ ਬੜਿਆ ਪੱਕ ਜਾਏਗੀ ਹੋ ਜਾਏਗਾ ਦੋ ਤਿੰਨ ਦਿਨ ਹੋਰ ਕਿਆ ਲੱਗਿਆ ਹੋ ਤੋ ਉੱਪਰ ਸੇ ਜੀ ਦੂਸਰਾ ਉਹ ਪਾਣੀ ਪੜ ਗਿਆ ਤਾਂ ਫੇਰ पानी पड़ गया तो ऊपर वाला जो जैसे रहने का वैसे रहेंगे हमारे पंजाब में तो पड़ गया कल परसों का नहीं नहीं मौसम बिगड़ेगा तीन दिन के लिए नहीं तो गेहूं तो दो-तीन दिन में आ जाएंगे सभी सूख रहे हैं गेहूं तो आ जाएंगे चलो ठीक है धीरे-धीरे बीच हमारे को सुकून मिलता है अच्छे धीरे-धीरे चलने से ना नहीं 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 चलेगा नाटपाई करने का क्या फायदा है दो-तीन दिन मौसम बिगड़ेगा ना बहुत एरिया कट जाएगा दो दिन हां ये तो है तो अपने गांव चले एक बार गांव वो क्या आएंगे ना अपना ਕੱਬ ਜਾਣਾ ਅਭੀ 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 ਚੱਲेंगे ਚਾਹੇ ਜੀ ਤਾਂ ਪਿਲਾ ਲਿਆ ਚਾਹ ਪਿਲਾएंगे ਤੇਰੇ ਕੋ ਫਿਰ ਇਹ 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 ਗੇਟ ਵਾਲੇ ਭయ్యా ਕਾਟਣਾ ਹੈ ਇਹ ਇੱਕ ਟੁਕੜਾ ਯਹੀ ਕਾਟਣਾ ਬਸ ਹਾਂ ਇਹ ਟੁਕੜਾ ਕਾਟਣਾ ਇਹ ਇਹ ਇਨਕਾ ਇਹ ਹਾਂ ਇਸ ਬਾਜੀ ਸਾਹਿਬ ਕਾ ਹਾਂ ਅੱਛਾ ਇਹ ਕਾੜ ਕੇ ਫਿਰ ਗਾਡੀ ਉੱਧਰ ਹੀ ਜਾਏਗੀ ਨਾ ਫਿਰ ਵਾਈ ਆਪਣੇ ਰੋਡ 'ਤੇ ਆਪਣਾ ਨਹੀਂ ਕਾਟਣਾ ਅੱਜ ਕੱਲ ਕਾ ਲੇਗੇ ਨਾ ਵੀ ਦੇਖ ਲੇਗੇ ਮੌਸਮ ਸ਼ਾਮ ਤੱਕ ਅਗਰ ਜਿਆਦਾ ਬਗੜ ਜਾਏਗਾ ਤਾਂ ਵੀ ਕਾ ਲੇਗੇ ਯਾਰ ਉਹ ਨਵੀਂ ਗੇਟ ਦਾ ਜਿਹੜਾ ਨਪਰਦਾ ਅੱਜ ਕਾ ਲ ਦੇਗੇ ਸ਼ਾਮ ਤੱਕ ਲਾਹ ਹੋ ਅੱਜ ਕਾਟ ਲਈਏ ਟੰਡ ਬਗੜੇ ਤੇ ਕਾ ਲੇਗੇ ਅੱਛਾ ਅੱਛਾ ਕਾਟ अगर मौसम साफ हो जाएगा शाम तक तो भी बुधवार को कटवा लेंगे बुधवार का भी में कटिंग नहीं होनी चाहिए तो ना देख ले माल मुले देख ले हां कटिंग 1% भी ना हो कटिंग ना सुको माल दे बढ़िया है सुखी मार दो भैया सुखाए सुकी गेहूं है हां भाई कटिंग यार नहीं होगी कटंगा तुम तुम ना अपने ट्रॉली के बीच देख लेना कटिंग तो आती नहीं है उसका यही होता है दाब थोड़ी नीचे करनी पड़ती है और कुछ दाब कर दे दो दो जुड़ियां घटा दे जे ਕਿੰਨੇ ਘੜੇ ਰਹਿ ਗਾ ਪੰਮਾ ਡਰਾਈਵਰ ਨੂੰ ਬਿਠਾਇਆ ਜਾਈ ਸੀ ਉੱਪਰ ਹਾਂ ਬੜੀ ਅੱਛੇ ਅੱਛੇ ਸੁਖ ਰਹੇ ਉਹ ਕਿੱਦ ਮੀ ਹਾਂ ਨਹੀਂ ਨਹੀਂ ਦਾਬ ਕੰਮ ਇਸਨੇ ਕਾਟਣਾ ਹੈ بس 2 ਘੜੇ ਰਹਿ ਗਏ ਹਾਂ ਦਾਬ ਤੋਂ ਕੰਮ ਕਰਦੀ ਮਾੜੀ ਗੀ ਗਾੜੀ ਧੀਰੇ ਚਲਾਣਾ ਨਹੀਂ ਗਾੜੀ ਸਹੀ ਚੱਲੇਗੀ ਗਾੜੀ ਧੀਰੇ ਚਲਾਗੇ ਭਈਆ ਕੰਮ ਤਾਂ ਪਹਿਲੇ ਨਹੀਂ ਆਇਆ ਹੈ ਸਾਡੇ ਕੋਲ ਬਗਾਏਗਾ ਹਾਂ ਅੱਦਿਨੋ ਕੰਮ ਤੋਂ ਨਹੀਂ ਚੱਲ ਜੀ ਬਾਹਰ ਇਤਨੀ ਚਲਾएंगे ਜਿੰਨੀ ਚੱਲ ਰਹੀ ਆ ਬਸ ਬਿਲਕੁਲ ਆਰਾਮ ਬੁੱਧਾ ਅੰਨ ਚੁਗਲਾ ਪੰਮਾ ਭਾਈ ਉੱਤੇ ਖੁਸ਼ ਹੋ ਰਿਹਾ ਪੂਰਾ ਅੱਜ ਪਰ ਖੰਬਾ ਦੂਰੀ ਹੈ ਹਾਂ ਨਾ ਨੀ ਪੰਮਾ ਮਸ਼ੀਨ ਤੇ ਗੀਤ ਲਾਇ ਫਿਰਦਾ ਤੈਨੂੰ ਮौज ਕਰਾਵਾਂ ਮਾ ਇੱਥੇ ਤਾਂ ਪਾਣੀ ਨਹੀਂ ਲੰਗਦਾ ਪਿਆ ਮौज ਕਿਤ ਹੁੰਦੀ ਪਈਏ ਮੋਜ ਤੋਂ ਨੂੰ ਆਂਦਾ ਕਿ ਮਸ਼ੀਨ ਨੂੰ ਆਂਦਾ ਕਿ ਨਰੇਸ਼ ਨੂੰ ਆਂਦਾ ਕਿ ਕਣਕ ਨੂੰ ਆਂਦਾ ਪਤਾ ਨਹੀਂ ਕੀ ਸੋਚ ਲਾਈ ਫਿਰਦਾ ਮੋਜ ਜਾਂਦਾ ਵਕਲੀ ਮੋਜ ਜਾਂਦਾ ਤੇ ਮੋਜ ਕਰਾਵਾਂ ਤੇ ਤੈਨੂੰ ਮੋਜ ਕਰਾਵਾਂ ਤੇਰੇ ਸੱਦਕੇ ਜਾਵਾਂ ਹਮ ਸਭ ਮੋਜ ਆ ਕਿ ਬਹੁਤ ਆਈ ਪਿਆ ਆਪਣੀ ਬਹੁਤ ਬਹੁਤ ਹੋ ਗਈ ਹੋ ਗਈ ਨਾ ਮੋਜ ਮੋਜ ਕਿੰਨੀ ਹੋ ਗਈ ਮੋਜ ਬਹੁਤ ਜ਼ਿਆਦਾ ਅੱਛਾ ਇਹ ਕਿਉਂ ਹੋ ਤਰਾਪੇ ਨਾ ਨਾ ਹੱਥ ਕਰ ਕਰਾਪੇ ਹੋਣ ਦੀ ਰੋਟੀਆਂ ਪਕਾਆਂ ਕਿ ਪਕਾਉਣੀਆਂ ਜਾ ਕੇ ਤੂੰ ਦੋ ਟਾਈਮ ਪਕਾ ਲੈਂ ਮੈਂ ਕੱਢ ਤੀ ਠੀਕ ਆ ਹੁਣ ਨਵੀਆਂ ਪਕਾਂ ਜਾਏਗਾ ਨਾ ਸਾਂ ਦੀ ਪੱਕ ਗਈਆਂ ਸ਼ਾਮ ਦੀ ਪਕਾਆਂ ਫਿਕਰ ਲਾਉਣਾ ਆਪਣੇ ਕੋਲੋਂ ਬੱਬੂ ਭਾਜੀ ਨੂੰ ਪਹੁੰਚਿਆ ਬਹੁਤ ਦੂਰ ਤੋਂ 40 ਕਿਲੋਮੀਟਰ ਤੋਂ ਸਫ਼ਰ ਕਰਕੇ ਆਇਆ ਸਪੈਸ਼ਲ ਮਿਲਣ ਵਾਸਤੇ ਕਿਉਂਕਿ ਅਸੀਂ ਅਸੀਂ ਮਹੀਨਾ ਇਕੱਠੇ ਰਹੇ ਤੇ ਅੰਦਾ ਦਿਲ ਨਹੀਂ ਲੱਗਦਾ ਯਾਰ ਜਰੂਰ ਮਿਲ ਕੇ ਆਉਂਦਾ ਇਹਦੇ ਕਬਾਈ ਹੋਰ ਹੈ ਤਾਂ ਆਪਣੇ ਸਿਰ ਚ ਆ ਹੀ ਕੋ ਨਹੀਂ ਆਪਣੇ ਕੋਲੇ ਇਹ ਤਾਂ ਆਪਣੇ ਚੋਰਿਆਂ ਵਿੱਚ ਲੱਗਾ ਫਿਰ ਇਹ ਤਾਂ ਆਪਣੇ ਚੋਰਿਆਂ ਜੀ ਤਰ੍ਹਾਂ ਫਿਰ ਤੇ ਬਾਕੀ ਹੁਣ ਆਇਆ ਇਹ ਵੀ ਆਇਆ 20 ਕਿਲੋਮੀਟਰ ਦਾ ਆਪਾਂ ਨੂੰ ਮਿਲਣ ਨੂੰ ਸਪੈਸ਼ਲ ਪਰ ਸਤਿ ਸ੍ਰੀ ਅਕਾਲ ਬਾਬੂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੁਸੀਂ ਬੁਲਾਓ ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਏਰੀਆ ਬਾਰੇ ਦੱਸੋ ਵੀ ਕਿੰਨਾ ਘਾੜਤਾ ਜੀ ਇੱਥੇ ਆ ਕੇ ਆਪਾਂ ਹੁਣ ਪੁੱਛੇ ਦੱਸੋ ਵੀ ਹੈ ਕਿਹੜੇ ਰੀਚ ਆਪਾਂ ਆਪਾਂ ਅੰਤੇ ਅੰਤੇ ਹਾਂ ਅਛਾ ਸੀ ਜੀ ਘੰਟੇ ਏਰੀਏ ਚ ਤੇ ਮਸ਼ੀਨ ਚਾਲੂ ਕੀਤੀ ਹੈ ਜ ਨਹੀਂ ਤੁਸੀਂ ਚਾਲੂ ਕੀਤੀ ਆ ਕੋਈ ਵੱਢ ਦਿੱਤੀ ਹਾਂ ਵੱਢੇ ਪਰਸੋਂ ਵੀ ਕੱਲ ਵੀ ਤੇ ਅੱਜ ਵੀ ਥੋੜੇ ਬਹੁਤ ਹੋ ਗਿਆ ਸੋਕ ਹਾਂ ਸੋਕ ਦੇ ਲਾਗੇ ਹੋਣ ਵਾਲੇ ਆ ਚਲੋ ਠੀਕ ਹੈ ਫਿਰ ਤਾਂ ਪਾਰਟੀ ਪਾਰਟੀ ਕੀ ਚੱਲਿਆ ਪਾਰਟੀ ਹੋ ਗਈ ਜੀ ਇੱਧਰ ਔਰ ਕਾਨਾ ਜੀ ਇੱਧਰ ਫੋਨ ਆ ਰਹਾ ਹੈ ਇੱਕ ਮਿੰਟ ਤੁਹਾਨੂੰ ਸੁਨਾਦ ਨੇ ਵੀ ਅੱਗੇ ਹੀ ਰਹੀ ਪਰ ਅਗਲੀ ਅਗਲਾ ਅਗਲੀ ਹੀ ਰਹੀ ਬਰਦਾਸ਼ਤ ਫੋਨ ਆਇਆ ਬੰਦੇ ਨੂੰ ਵੜਾਉਣ ਵਾਸਤੇ ਜਿਹੜਾ ਅਗਲਾ ਇਹ ਲਾਲ ਕਾ ਨੰਬਰ ਹੈ ਲਾਵੇਂ ਕਿੱਥੋਂ ਅਗਲਾ ਜਿਹੜਾ ਫੋਨ ਲਾ ਕੇ ਆਪਣਾ ਫੋਨ ਲਾਇਆ ਸੀ ਕੀ ਆਇਆ ਉੱਥੋਂ ਬੰਦੇ ਨਾਲ ਗੱਲ ਨਹੀਂ ਹੋਈ ਹੋਰ ਦੇ ਫੋਨ ਦੇ ਉੱਤੇ ਦੇਖੀ ਸੀਗਾ ਐ ਤੇ ਕਿਵੇਂ ਆ ਕੇ ਕੁਝ ਲੱਗਦਾ ਵੀ ਆਪਾਂ ਪੈਸੇ ਕੋ ਚਾਰ ਬਣ ਜਾਂਦੇ ਕੇ ਚਾਰ ਬਣਨ ਵਾਲੀ ਗੱਲ ਤਾਂ ਨਹੀਂ ਖਰਚਾ ਖਰਚੇ ਮੁੜੂਗਾ ਬਸ ਆਸਾ ਖੁੱਲਕ ਨਹੀਂ ਆਉਂਦਾ ਹਨਾ ਆਉਂਦਾ ਤਾਂ ਜ਼ਰੂਰ ਹੈ ਬਾਕੀ ਖੁੱਲਕ ਨਹੀਂ ਆਉਂਦਾ ਥੋੜਾ ਆਉਂਦਾ ਹੈ ਨਾ ਤੂੰ ਹੀ ਦੱਸੋ ਵੀ ਤੁਹਾਨੂੰ ਕਿ ਆਸਾ ਹੁੰਦਾ ਖੁੱਲ ਕੇ ਆਉਂਦਾ ਕਿ ਮਾੜਾ ਮੋਟਾ ਆਉਂਦਾ ਆਪਾਂ ਦੇ ਖੁੱਲ ਕੇ ਆਉਂਦਾ ਖੁੱਲ ਕੇ ਉਹਨੇ ਬੋਲ ਨਹੀਂ ਨਾ ਖਿਲਰਦੇ ਜਿਹੜੇ ਵੇਲੇ ਉਹਨਾਂ ਦਾ ਹੰਨੂ ਹੀ ਖੁੱਲ ਗਈ ਅੰਦਰੋਂ ਬੜਾ ਖੁੱਲ ਕੇ ਆਉਂਦਾ ਬਾਹਰ ਮੂੰਹ ਨਹੀਂ ਸਾਹ ਨਹੀਂ ਦਿੰਦਾ ਮੂੰਹ ਨੇ ਨਾ ਸਾਹ ਦਿੰਦਾ ਕਾਂ ਅਗੇ ਬਈ ਆਪਣਾ ਦਿੱਤੀ ਹਰਵਾਦੂ ਇੱਤੀ ਖੜਾ ਜੇਨੂੰ ਤੇਰਾ ਸਿਰ ਚੰਗਾ ਲੱਗਿਆ ਫਿਰ ਹਾਂ ਵਧੀਆ ਵਧੀਆ ਦੂਜੇ ਇੱਕ ਲਾਈ ਜਦੋਂ ਐਵੇਂ ਨੇ ਉਹ ਬਾਗਲੇ ਦੇ ਜਿਹੜੇ ਬੰਦੇ ਰੋਈ ਜਾਂਦੇ ਆ ਇਹ ਦੋ ਏਰ ਮਸ਼ੀਨ ਆਈ ਹੋਵੇ ਕਰ ਲਈ ਜਾਂਦੀ ਹੈ ਨਹੀਂ ਆ ਪਗੜੇ ਕਿਸ਼ਤ ਤਾਂ ਨਹੀਂ ਕਿਸ਼ਤ ਦਾ ਨਹੀਂ ਹੁੰਦਾ ਨੀਰਾ ਆ ਪਗੜੇ ਧਾਰ ਘਟ ਲਾਇਆ ਆਪਣੇ ਦਾ ਪੁਰਾਣੀ ਉਹ ਨਹੀਂ ਚੱਕਰਗਾ 17 ਦੀ ਇੱਕ ਮਿੰਟ ਆਈ ਫੋਨ ਆ ਕੇ ਫਿਰ ਦੱਸਦੇ ਆਪਾਂ ਉਹ ਫੋਨ ਕਰਾ ਮੈਨੇ ਉਹ ਦੋਸਤ ਨੇ ਘਰੇ ਪਹੁੰਚ ਪੜਾਇਆ ਹੂੰ ਕਦ ਚਲੇਗਾ ਪਰਸੋਂ ਗਾਡੀ ਫਰੀ ਹੋ ਜਾਏਗੀ ਆਪਣੀ ਪਰਸੋਂ ਆ ਇੱਛਾ ਤਾਂ ਹੈ ਉਹ ਉਧਰੇ ਆ ਜਾਤਾ ਹਾਂ ਔਰ ਕੀ ਹੈ 600 ਰੇਟ ਬੋਲ ਰਹੀ ਕਿਤਰਾ 600 ਜੈਂਟੀ ਕਿਦਣ ਲਾਗੋ ਜੈਂਟੀ ਚਲ ਕਰ ਕੀ ਬਾਤ ਹੈ ਨਹੀਂ ਕਰ ਕੇ ਕਿਉਂ ਕਿ ਨਹੀਂ ਆ ਜੈਂਟੀ ਨਹੀਂ ਦੇਣੀ ਆਹ ਤਾਂ ਚਲਾਏ 2000 ਹੱਡਾ ਕੋਈ ਲਈ ਨਹੀਂ ਪਾਉਂ। ਜੰਟੀ ਤੇ ਛੱਡ ਪਰ ਸਾਡੇ ਪੈਸੇ ਕਢਾ ਦੇ 2000 ਪਿਛਲੇ ਹਾਲ ਦਾ। ਕੌਣ ਸੀ? ਮੇਰੀ ਗਾਲ ਸੋਂ दारू ਪੀ ਰਖੀ ਹੋਗੀ ਨਾ। ਅਭੀ दारू ਪੀ ਰਖੀ ਹੋਗੀ। ਹਾਂ। ਉਹ ਆਪਣੇ ਸਾਹਮਣੇ ਚੱਲਦੀ ਜੱਸੀ ਕਮੈਨ ਉਹ ਥੋੜੀ ਥੋੜੀ ਦਿਖਦੀ ਆ। ਹੁਣ ਕੈਮਰਾ ਆਪਣਾ ਹੋ ਨਹੀਂ ਸਕਦਾ ਕਿਉਂ ਕੈਮਰਾ ਆਪਣਾ ਲੱਗਾ ਉੱਥੇ ਉਸ ਲੈਵਲ 'ਚ ਤੇ ਇਹਨਾਂ ਪਰ ਨੇੜੇ ਨਹੀਂ ਕਰ ਸਕਦੇ। ਉਹ ਤੁਹਾਨੂੰ ਸਾਹਮਣੇ ਕਾਲੀ ਵਢਾਈ ਦਾ ਤੇ ਸਾਰੀ ਗਾੜੀ ਉਹ ਚੱਲ ਠੀਕ ਹੈ ਮੈਨੇ ਵੀ 10 11 ਤਰੀਕ ਦਾ ਲਗਾਣਾ ਫਿਰ ਮੈਨੇ ਹਰਿਆਣਾ ਲਗਾਣਾ ਹੈ ਮੈਨੂੰ ਤਾਂ ਮਾਨਗੜ ਚੋਂ ਐ ਮਬੂ ਤੂੰ ਸੇਨ ਪਰ ਆਪਾਂ ਗੱਲ ਕਰਦੇ ਅੱਗੇ ਵਿੱਚ ਹੋਰ ਬੰਦਾ ਆ ਗਿਆ ਕੋਈ ਹਾਂ ਤਾਂ ਅਸੇ ਚਿਹਰੇ ਪਰ ਗੱਲ ਕੀਤੀ ਵਿਆਪਸਾ ਆਪਣਾ ਪੂਰਾ ਹੀ ਜਾਂਦਾ ਹਾਂ ਤੇ ਸੀਜਨ ਵੀ ਮੰਨਦਾ ਹੈ ਵੀ ਬਾਕੀ ਸਾਰੇ ਬੰਦੇ ਇਕ ਲਾਈ ਜਾਂਦੇ ਆ ਕਮੈਨਲ ਤੂੰ ਕਹਿੰਦਾ ਮੇਰਾ ਸੀਨ ਚੰਗਾ ਲੱਗਿਆ ਤੇ ਦੂਜੀ ਗੱਲ ਵੀ ਤੂੰ ਕਿਸ਼ਤ ਬਾਰੇ ਕੋਈ ਗੱਲ ਕਰ ਰਿਹਾ ਸੀ ਆਪਾਂ ਘੜੇ ਦਾ ਹਾਰ ਕਾਟ ਤੇ ਲਈ ਹੈ ਕਿਵੇਂ ਹਾਰ ਕਾਟ ਤੇ ਅੱਛਾ ਆਪਾਂ ਨਗਦਾਂ ਦੀ ਲਈ ਹੈ ਅੱਛਾ ਵੀ ਧਾਰ ਕਾਟ ਦੇ ਵੀ ਆਪਾਂ ਘੜੇ ਕਿਸ਼ਤ ਦੇਣੀ ਆ ਕਿਸ਼ਤ ਦੇਣੀ ਆ ਆਪਾਂ ਟੈਨਸ਼ਨ ਹੋਈ ਵੀ ਇਹ ਇਹ ਮਾਰ ਤੈਨੂੰ ਪੈਸਾ ਲੋੜ ਨਹੀਂ ਗਈ ਲੋੜ ਨਹੀਂ ਕੋਈ ਨਹੀਂ ਆਪਾਂ ਲੋੜ ਹੈਗੀ ਹੈ ਫਸਲ ਖੜੀ ਕਰੇ ਕਣਕ ਨਹੀਂ ਕਣਕ ਤਾਂ ਹੈਗੀ ਹੈ ਵੀ ਇੱਥੇ ਜਿੰਨੇ ਦੂਰ ਆਇਆ ਆਪਾਂ 2 ਦ ਮਹੀਨੇ ਹੋ ਗਏ ਸਭ ਨੇ ਯਾਰ ਸੇਵਾ ਹੀ ਸਹੀ ਵੀ ਪੈਸਾ ਲੋੜ ਨਹੀਂ ਗਈ ਪੈਸਾ ਤਾਂ ਰੇਕ ਨੂੰ ਲੋਡ ਹੁੰਦੀ ਹੈ ਜਿਨ੍ਹਾਂ ਨੇ ਹੁਣ ਆਧਾਰ ਕਾਰਡ ਦੇ ਲਈ ਵਿਚਾਰੇ ਨੇ ਮਸ਼ੀਨ ਕਿਸੇ ਨੇ ਵੀ ਲਈ ਹੈ ਤੇ ਉਹਨੇ ਕੀਤਾ ਤਾਂ ਤੰਗ ਹੀ ਹੈ ਲੈਣ ਦਾ ਲਈ ਮਸ਼ੀਨ ਬਾਕੀ ਨਾ ਤਾਂ ਮਸ਼ੀਨਾਂ ਉਹਨਾਂ ਦਾ ਖਰਚਾ ਪੂਰਾ ਹੈ ਗੱਲ ਅਸੀਂ ਪਹਿਲਾਂ ਵੀ ਕਰ ਚੁੱਕੇ ਵੀਡੀਓ ਚ ਨਾ ਆਇਆ ਆਪਣਾ ਖਰਚਾ ਪੁਰਾਣੇ ਬੰਦਾਂ ਦਾ ਵੀ ਕਿਸੇ ਦਾ ਵੀ ਨਹੀਂ ਕੰਮ ਚੱਲਿਆ ਕਿਉਂਕਿ ਕਿੰਨੀ ਕਿੰਨੀ ਵੀ ਜਿੰਨੀ ਮਸ਼ੀਨ ਆਈ ਹੈ ਨਾ ਤੇ ਸਾਰਿਆਂ ਨੂੰ ਕਾਟਾ ਪਿਆ ਜਿਹੜੇ ਹੁਣ ਹੁਣ ਮੇਰੀ ਗੱਲ ਰੇਕ ਬੰਦੇ ਨੇ ਆਧਾਰ ਕਾਰਡ ਦੇ ਮਸ਼ੀਨ ਨਹੀਂ ਲਈ ਕਿਸੇ ਬੰਦੇ ਨੇ ਆਪਣੇ ਨਕਦ ਵੀ ਲਈ ਪੇਮੈਂਟ ਦੇ ਕੇ ਕਾਟਾ ਤੁਹਾਨੂੰ ਹੀ ਪਿਆ ਹੈ ਇਹ ਤਾਂ ਨਹੀਂ ਸਾਰਾ ਦਾਨ ਕਰ ਦੇ ਲਈ ਪੇਮੈਂਟ ਉਹ ਉਹ ਕਿਹੜੇ ਨੂੰ ਦਾਨ ਕਰ ਦੇਣੀ ਹੈ ਕਿਸ਼ਤਾਂ ਤਾਰਨੀ ਪੈਣੀਆਂ ਨੇ ਵੈਸਾ ਤਾਂ ਪੈਸਾ ਹੀ ਹੈ ਬਾਕੀ ਉਹ ਵੀ ਸੀਜ਼ਨ ਸਾਰਿਆਂ ਦੇ ਮੰਦਾ ਲੱਗਾ ਮਸ਼ੀਨਾਂ ਉਹ ਸਾਹਮਣੇ ਦੋ ਖੜੀਆਂ ਨੇ ਉਹ ਨਵੀਆਂ ਵੀ ਉਹਨਾਂ ਦੱਸ ਵੀ ਉਹਨਾਂ ਨੂੰ ਪਤਾ ਕਿੰਨੀ ਦੁੱਖ ਹੋਣਾ ਕਿੰਨਾ ਵੀ ਉਹ ਇਸ ਤਰ੍ਹਾਂ ਬੰਦੇ ਥੋੜਾ ਕਹਿੰਦੇ ਹੋਣਗੇ ਯਾਰ ਸਾਡਾ ਸੀਨ ਮਾਰਾ ਕੋਈ ਕਹਿੰਦਾ ਕਰੋ ਤਾਂ ਹਾਂ ਵਾਲੀ ਬੱਚਾ ਛੱਡਿਆ ਬੱਚੇ ਚਲ ਆਪਾਂ ਤਾਂ ਇਹਨਾਂ ਦੀ ਕਿਸ਼ਤ ਲੈ ਜਾਵੇ ਇੰਨਾ ਬੜਾ ਜਿਹਨਾਂ ਵਿਚਾਰਾਂ ਕਿਹਨੇ ਔਖਾ ਹੋ ਕੇ ਔਖਾ ਹੋ ਕੇ ਇੰਨੀ ਕਿਸ਼ਤ ਵਰਨੀ ਆ ਉਹਦੀ ਕਿਸ਼ਤ ਉਤਰ ਜਾਏ ਚਲ ਆਪਣਾ ਦਾ ਘਾਟਾ ਵਾਲਾ ਚੱਲੀ ਜਾਂਦਾ ਉਹ ਬਾਈ ਇਹ ਵੇਖ ਕੇ ਕਰਨਾ ਚਾਹੀਦਾ ਨਾ ਸਿਸਟਮ ਆ ਇਹ ਸੋਚ ਕੇ ਤੇ ਕੋਈ ਨਹੀਂ ਹੋ ਰਿਹਾ ਹੁਣ ਗਾਣੂ ਗਾਣ ਬਾਈ ਇਦਾਂ ਦਾ ਕਿ ਆਪਾਂ ਨੂੰ ਨਾ ਕਿਸੇ ਨੂੰ ਮਸ਼ੀਨ ਦੇਣੀ ਆ ਲੋਨ ਤੇ ਕਿਉਂਕਿ ਬੰਦੇ ਵਿੱਚ ਡਿਫਾਲਟਰ ਬਹੁਤ ਹੋਣੇ ਆ ਇਸ ਵਾਰ ਜੀਤ ਸਾਲ ਸੀਜ਼ਨ ਚੱਲਿਆ ਨਾ ਤਾਂ ਆਪਾਂ ਨੂੰ ਹੁਣ ਆਪਣੇ ਕੋ ਅਗੋਂ ਮਿਲਣਾ ਨਹੀਂ ਆਪਣੀ ਜੇ ਆਪਾਂ ਅਖਾਂਗੇ ਨਾ ਹੁਣ ਕੋਈ ਬੰਦਾ ਨਵਾਂ ਜਾਵੇਗਾ ਮਸ਼ੀਨ ਲੈਣਾ ਹੁਣ ਆਪਣੇ ਕੋ 20% ਨਹੀਂ ਮਿਲਣੀ ਉਹ ਤੋਂ ਘਰੇ ਖੜੀਆਂ ਆਪਾਂ ਹਾਂ ਕਹਿੰਦੇ ਤਾਂ ਆਪਾਂ ਵੀ ਲੈ ਸਕਦੇ ਸੀ ਆਪਾਂ ਨਹੀਂ ਲਿਆ ਹੁਣ ਆਪਣੇ ਬਾਈ ਤਿੰਨ ਦੋ ਮਸ਼ੀਨਾਂ ਪਿੰਡ ਖੜਾਈਆਂ ਜੀ ਆਪਾਂ ਨੇ ਆਪਾਂ ਇੱਕ ਲਿਆਂਦੀ ਇੱਥੇ ਕਰਕੇ ਜੀ ਇਹ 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 ਦੇ ਕਰਕੇ ਇੱਕ ਲੈ ਕੇ ਆਏ ਕਿ ਇੱਥੇ ਖਰਚੇ ਨਹੀਂ ਪੂਰੇ ਹੋਣੇ ਜੇ ਮੈਂ ਤਿੰਨ ਲੈ ਆਉਂਦਾ ਤਾਂ ਮੇਰਾ ਦੱਸ ਕੀ ਬਣਾ ਡੇਢ ਲੱਖ ਰੁਪਏ ਖਰਚਾ ਹੋਣਾ ਸੀ ਹੋਂ ਦਾ ਡੇਢ ਜਾਨ ਦਾ 3 ਲੱਖ ਤੇ ਇੱਥੇ ਜਿਹੜੀ ਕਮਾਈ ਨਹੀਂ ਹੋਦਾ ਆਪਣਾ ਕੱਖ ਨਹੀਂ ਬਟੂਆ ਸਾਡੇ ਖਾਲੀ ਨੇ ਜੀ ਕਹਿੰਦੇ ਤੁਹਾਨੂੰ ਵਿਖਾ ਦਿੰਨੇ ਵੀ ਸਾ ਇਹ ਆ ਦੇਖੋ ਨੀ ਸਾਡਾ ਬਟਵਾਣਾ ਅੱਜ ਕੱਲ ਪਰਿਆ ਹੁੰਦਾ ਹੈ ਪੈਸਾ ਨਾਲ ਹੁਣ ਪਰਚਿਆਂ ਨਾਲ ਕੱਲੇ ਭਰਿਆ ਪਿਆ ਦੇਖੋ ਆ ਪੈਸੇ ਨੇ ਵਿੱਚ ਤੇ ਨਾ اکاؤنٹ ਚ ਪੈਸੇ ਰਹਿ ਗਏ ਤੇ ਮਸ਼ੀਨ ਚੱਲਦੀ ਹੈ ਸਾਹਮਣੇ ਸਾਨੂੰ ਇੰਨਾ ਵੀ ਆ ਸੀ ਕਿ ਅਸੀਂ ਕਰੇ ਜਾਣ ਜੋਗੇ ਹੋ ਜਾਵਾਂਗੇ ਸਾਨੂੰ ਖਰਚਾ ਸਾਡਾ ਬਣ ਜਾਗਾ ਤੇ ਪੂਰਾ ਹੋਣ ਡਿਆ ਇਹਨੂੰ ਪੂਰਾ ਹੋਣ ਡਿਆ ਆਪਣੀ ਕੀ ਗੱਲ ਹੈ ਆਪਰ ਟੈਪ ਕਰੋ ਫੋੜ ਕੀਤਾ ਬਾਪੂ ਦਾ ਟੈਨਸ਼ਨ ਲੈਣੀ ਕੋਈ ਚੱਕਰ ਜਿਹੜਾ ਐਮਪੀ ਟੈਨਸ਼ਨ ਲਈ ਉਹਦਾ ਕੌਣ ਜ਼ਿੰਮੇਵਾਰ ਹੈ ਕਦੋਂ ਲੈਫ ਹੈ 15 ਛੱਡ ਦੇ ਬਾਈ ਕਮੈਂਟ ਕਰਕੇ ਦੱਸਵੇ ਬਿੱਟੂ ਟੈਨਸ਼ਨ ਜ਼ਿਆਦੀ ਲੈਂਦਾ ਸੀ ਕਿ ਮੈਂ ਲੈਂਦਾ ਸੀ ਆ ਇਧਰ ਆ ਉਹ ਜਿਹੜੇ ਪੈਸੇ ਛੱਡ ਦੇ ਨੀ ਆ ਕੋਈ ਲੈ ਲੈ ਕੱਲਾ ਲੈ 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 ਗੱਲ ਸੁਣਦਾ ਵੈ ਜੀ ਆ ਨਾ ਤੂੰ ਕੱਲਾ ਲੈ ਲਈ ਪੈਸੇ ਤੇ ਇਹਨਾਂ ਨੇ ਜਿਹੜੇ ਪੈਸੇ ਮੇਰੇ ਕੋ ਮੰਗੇ ਨਾ ਮੈਂ ਵੀਡੀਓ ਜਰੂਰ ਪਾਵਾਂਗਾ ਇਹ ਨਾਲ ਮਨਵਾਦ ਦੇ ਦੇ ਲੈ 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 ਕੋਈ ਚੱਕਰ ਨਹੀਂ ਇਹ ਤਾਂ ਵੀਡੀਓ ਛੱਡ ਦੋ ਤਾਂ ਯਾਰ ਕਰਕੇ ਦਿਹਾੜੀ ਬਣੀ ਉੱਥੇ ਇਹ ਜਿਹੜਾ 15000 ਹੈ ਨਾ ਇਹ ਦੋ ਹਵਾਲੇ ਵੀ ਆ ਪੰਜਾਂ ਦਿਨ ਦੀ ਕਮਾਈ ਹੈ ਪੰਜਾਂ ਦਿਨਾਂ ਦੀ 1.5 ਲੱਖ ਦੇ ਬਰਾਬਰ ਹੈ ਆਪਾਂ ਨੇ 2000 ਪੈਂਦੀ ਰਹੀ ਦਿਹਾੜੀ ਉੱਥੇ ਇੱਕ ਦਿਨ ਦੀ ਤੇ ਪੰਜਾਂ ਦਿਨ ਦੀ ਕਮਾਈ ਹੈ ਕਿ ਤੂੰ ਛੱਡ ਦੇਗਾ ਹੋਰ ਤਾਂ ਚਲੋ ਛੱਡ ਦੇਗਾ ਤੇ ਹੁਣ ਮਸ਼ੀਨ ਬੰਦ ਹੋ ਗਈ ਚੱਲਦੀ ਆ ਜੀ ਚੱਲੀ ਜਾਂਦੀ ਹੈ 5-7 ਵੀ ਕਿਗੇ ਸੀ ਵੱਡ ਕੇ ਕੋਈ ਹੋਰ ਵੱਡਾ ਨਾਲ ਅਸੀਂ ਆਏ ਮਿਲੇ ਬਹੁਤ ਦਿਨਾਂ ਬਾਅਦ ਕਿੰਨੇ ਭਰਾ ਆ ਬੰਦਾ ਸਾਡੇ ਮਿਲਿਆ ਨਹੀਂ ਸਾਰੀ ਵੀਡੀਓ ਚ ਆਇਆ ਹੀ ਨਹੀਂ ਇਹ ਤਾਂ ਅੱਜ ਆਇਆ ਬਣ ਇੱਕ ਦੂਜਾ ਕੋਈ ਪੰਨੀ ਸੁਫਨੇ ਆਪਣੇ ਚਾ ਕੇ ਕੋਦਾ ਕਿਸੇ ਦਾ ਨਹੀਂ ਸਲਵ ਠੀਕ ਕਰਾਣਾ ਹੈ ਸਲਵ ਠੀਕ ਕਿੰਨਾ ਚਿਰ ਚੱਲਗਾ ਨਾਲ ਨਾਲ ਚੱਲਦੇ ਤੇ ਆ ਆਪਣਾ ਡੇਰਾ ਜੀ ਇੱਥੇ ਨਿੱਕਾ ਜਿਹਾ ਤੰਬੂ ਲਾਇਆ ਦੁਪਹਿਰੇ ਬਹੁਤ ਗਰਮੀ ਲੱਗਦੀ ਇਹਦੇ ਚ ਤੇ ਰਾਹ ਲੱਗੇ ਸੰਦ ਇਹ ਬੰਦੇ ਨੂੰ ਬਹੁਤ ਫੋਨ ਕਰਿਆ ਮੈਂ ਕਹਾ ਲੱਗੇ ਸੀ ਕਿ ਮੇਰੇ 30 ਕਿਲੋਮੀਟਰ ਐਮਪੀ ਇਹਨੂੰ ਮੈਂ ਫੋਨ ਬਹੁਤ ਕਰ ਮੈਂ ਕਹ ਚਲਾਇਆ ਵੀਡੀਓ ਬਣਾਵਾ ਕੋਈ ਮਸ਼ੀਨ ਦੀ ਬੜਪਾਵਾ ਫੋਨ ਯਾਰ ਕੀ ਕਰਿਆ ਫੋਨ ਆਹੀ ਉਹ ਵਾਰ ਵਾਰ ਕਟ ਰਿਹਾ ਹੁੰਦਾ ਉਹ ਤੇ ਮੇਰੀ ਗੱਲ ਸੁਣ ਤੇਰੇ ਕੋਲ ਇੱਕ ਤਾਂ ਨਾਂ ਲੱਗੇ ਮਗਰ ਉਹਨਾਂ ਦਾਣਾ ਹੀ ਬਰਬਾਦ ਕਰ ਦਿੱਤੀ ਚਾਰ ਦਿਨ ਤੋਂ ਉਧਰ ਵਟਸਐਪ ਭਜਾਈ ਡਰਾਈਵਰ ਸਾਡੇ ਨੇ ਮਸ਼ੀਨ ਇੰਨੀ ਭਜਾਈ ਹੈ ਦੂਜੇ ਆਈ ਚ ਨਾ ਪੁੱਛੋ ਨਾ ਹਰੀ ਕਰਕੇ ਹੀ ਤੇ ਦਾਣੇ ਤਾਂ ਮੇਰੇ ਖਿਆਲ ਚ 25 25 30 ਕੁ ਲਦਾਣੇ ਸੀ ਵੀ ਕਿਸੇ ਘੇੜੇ ਦੀ ਨਹੀਂ ਉਹਨਾਂ ਦਾ ਬਣ ਗਿਆ ਬਾਨਾ ਉੱਥੇ ਸਾਨੂੰ ਟੁੱਕਾ ਹੀ 10000 ਰੁਪਿਆ ਉਹ ਵੀ ਅਸੀਂ ਅੱਜ ਜਿੰਨੀ ਮਸ਼ੀਨ ਕਾ ਵਡਾਈ ਲਈਏ ਤੇ 10000 ਉਹਨੂੰ ਦਿੱਤਾ ਅਸੀਂ 5 ਵਿੱਗਾਂ ਦਾ ਤੇ 10000 ਦੇ ਵਿੱਚੋਂ ਆਪਾਂ ਨੂੰ ਵਡਾਈ ਮਿਲ ਗਈ 3600 ਰੁਪਿਆ ਤੇ ਬਾਕੀ ਦੇ ਰੋ 5-4 ਦਿਨ ਤੇ ਗੱਲ ਸਾਡੀ ਨਿਬੜੀਆ ਤੇ ਅਸੀਂ ਹੁਣ ਡਰਾਈਵਰ ਸਾਡੇ ਹੌਲੀ ਹੌਲੀ ਚੋ ਦੇਖੋ ਸੰ ਉਹ ਤੋਂ ਦਾ ਡਰ ਲੱਗਾ ਤੇ ਅਜੇ ਤੱਕ ਨਹੀਂ ਰਾਸ ਆਉਂਦੇ ਅਜੇ ਨਹੀਂ ਰਾਸ ਆਉਂਦੇ ਉਹ ਸਾਡੇ ਉਹ 5000 ਜਿਹੜਾ ਉਹ ਪੈਣਾ ਪਰਸ਼ ਵਿੱਚ ਉਹ ਇਹਨਾਂ ਦਾ ਬੇਲੇਨ ਕਿਆ ਮੈਂ ਦੱਬੀਆ ਕਰੋ ਕੁਛ ਦਿਨ ਦਾ ਤੇ ਜੇ ਇੱਥੇ ਕੋ ਉਹ ਕੰਮ ਬਣ ਗਿਆ ਫਿਰ ਵੇਖੀ ਜਾ ਬਾਨਾ ਬਾਨਾ ਇੱਥੇ ਐਵੇਂ ਨਹੀਂ ਨਾ ਹਣਾ ਵੀ ਮੇਰੇ ਨੁਕਸਾਨ ਆ ਜੇ ਕੁਝ ਵੀ ਮਸ਼ੀਨਾ ਹੁੰਦੇ ਸਾਰੀਆਂ ਮਸ਼ੀਨਾ ਮਰਦਾਣਾ ਕੋਈ ਕੋਈ ਆਉਂਦਾ ਇੱਕ ਦੋ ਦਾਨਾ ਰੇਕ ਮਸ਼ੀਨ ਮਗਰਾ ਰਹੇ ਨੇ ਇਹ ਕਿਉਂ ਆਉਂਦੇ ਨੇ ਉਹਨਾਂ ਕਣਕ ਹੈਗੀ ਆ ਯਾਰੀ ਅੱਛਾ ਪੂਰੀ ਕਣਕ ਤਿਆਰ ਨਹੀਂ ਹੋਈ ਤੇ ਰੇਟ ਥੋੜਾ ਜਿਹਾ ਵਾਧ ਚੱਲੀ ਜਾਂਦਾ ਇੱਥੇ 2400 2300 ਰੁਪਇਆ ਤੇ ਉਹ ਤਾਂ ਕਰਕੇ ਵਡਾਈ ਜਾਂਦੇ ਹੁੰਦਾ ਉਹ ਵੇਚੀਏ ਤੇ ਬਾਕੀ ਕਣਕ ਆਪਾਂ ਪਹਿਲਾਂ ਕਣਕ ਵੜਦੇ ਸੀ ਤੁਸਾਰ ਲਾਲਾ ਵੀ ਇੱਥੋਂ ਪੈਰ ਮਾਰ ਦੇਣਾ ਤੇ ਕਰਮ ਵੜੇ ਮੁੱਢੋਂ ਪੱਟੀ ਵੱਢੀਆਂ ਨਹੀਂ ਦਿੰਦੀਆਂ ਕਣਕ ਦਾਤਰੀ ਦੇ ਬਿਨਾਂ ਹੀ ਤੇ ਹੁਣ ਦੁਪੈਰ ਮਾਰ ਕਣਕ ਵਾਤਵਾਰ ਮਗਰ ਲਾਣ ਪਤਾ ਕਿੰਨਾ ਜੁੜਦਾ ਪਿਆ ਬਹੁਤ ਲਾਣ ਜੁੜਦਾ ਜੁੜਦੀਆਂ ਮਗਰ ਇਹ ਵੀ ਹੋਰ ਵੈਰੈਟੀ ਦਾ ਆ ਗਏ ਨਾ ਅਸੀਂ ਆਪਾਂ ਤਾਂ ਬੜੇ ਜੰਮ ਜੰਮ ਦੇ ਲੈਂਦਾ ਤੇ ਇਹ ਹੁਣ ਤਾਂ ਪੈਰ ਮਾਰੇ ਕਣਕ ਮੰਦੀਵ ਹੈਗੀ ਟੁੱਟ ਨਹੀਂ ਟੁੱਟਾ ਆਪਣਾ ਬਣਦਾ ਜਾਂਦਾ ਨਾ ਚੂਰਾ ਕੱਟਾ ਮਿੱਟੀ ਜਾਂਦਾ ਥੋੜੇ ਹੀ ਬਣਦਾ ਇਹਨਾਂ ਹੋਰ ਇਹਨਾਂ ਦੇ ਪੱਖੇ ਤੇ ਹਵਾ ਵਧਾਈਰ ਫਰਕਾ ਦੱਸੋ ਦੱਸੋ ਅੱਗੇ ਕਣਕ ਬੱਬੂ ਥੋੜੀ ਕਾਲੇ ਰੰਗ ਦੀ ਪੈਦੀ ਨਾ ਯਾਰ ਕਾ ਚਿੱਟਾ ਨਾੜ ਖੜਾਇ ਤੇਰੀ ਵਾਇਰੈਟੀ ਹੋ ਰਹੀ ਹੈ ਹਾਂ ਜਿਵੇਂ ਤੇਲਾ ਹੀ ਬਿਨਾ ਪੈ ਰਿਹਾ ਹੈ ਇੱਕ ਦਿਨ ਇਹਨਾਂ ਡਾਇਰੈਕਸ਼ਨ ਦੇ ਬਾਹਰ ਨਗ ਪਾਇਆ ਹੈ ਹਾਂ ਆ ਫੋਰਮੈਨ ਜੀ ਬੈਠੇ ਨੇ ਇੱਧਰ ਇਹ ਆਪਦੀ ਫੋਰਮੈਨ ਕਰਨ ਲੱਗਾ ਮੈਂ ਮੈਂ ਤੁਹਾਨੂੰ ਫੋਨ ਕਰੂ ਸੀ ਮੈਂ ਆਪਦੀ ਫੋਰਮੈਨ ਕਰਨ ਲੱਗਾ ਮੈਂ ਤੁਹਾਨੂੰ ਵੀਡੀਓ ਵੇਖ ਕੇ ਅੱਛਾ ਮੈਂ ਕਹ ਬੈਰੰਗ ਤੁਸੀਂ ਬੱਬੂ ਗਲਤ ਦੱਸਦਾ ਪਿਆ ਬੈਰੰਗ ਪਹਿਲਾਂ ਪਹਿਲਾਂ ਕੋਣ ਪੈਣੀ ਪੁੱਠੇ ਪਾਸੋਂ ਤੇਰੇ ਤੋਂ ਬੈਰੰਗ ਬੋਲ ਦੱਸ ਇਹ ਮੈਨੂੰ ਫੇਲ ਕਰੇ ਤੂੰ ਤੂੰ ਝੂਠਾ ਐ ਇਧਰ ਠੁੱਕਦੀ ਏ ਮੈਂ ਮੇਰੇ ਨਾਲ ਅੱਡ ਦਿੱਤੀ ਹੋਈ ਏ ਮਸ਼ੀਨ ਇੰਨੀ ਤੇਜ਼ ਸੀ ਇਹ ਯਾਰ ਜਾਮ ਹੋ ਨਹੀਂ ਸਕਦੀ ਨਹੀਂ ਹੋ ਜਾਂਦੀ ਏ ਮੇਰੀ ਗੱਲ ਹਾਂ ਡਾਇਰੈਕਸ਼ਨ ਮੈਂ ਕੀ ਲੋੜੀ ਮਠਾੜੂ ਲਾਗ ਲਿਆਉਂਦੀ ਇਹਨਾ ਮੇਰੀ ਕਾ ਮਸ਼ੀਨ ਹੈਗੀ 40 ਦੀ ਸਪੀਡ ਤੇ ਮਸ਼ੀਨ ਐ ਇੰਨੀ ਜੱਕਦਾ ਰੋਗੀ ਜਿਵੇਂ ਨਾ ਕੋਈ ਟਾਇਰ ਡਿੱਗ ਪੈ ਵੀ ਜੱਕਦਾ ਮਸ਼ੀਨ ਫੜਾ ਫੜ ਗਈ ਵੀ ਅੱਲੀ ਕੋ ਨਹੀਂ ਡੋਲੇ ਮਾਰ ਗਈ ਤੇ ਮਸ਼ੀਨ ਜੱਕਦਾ ਮੇ ਖਲੋ ਗਈ ਏ ਤੂੰ ਦੇਖ ਲੈ ਬਈ ਇਹ ਤਾਂ ਬ੍ਰੇਕ ਬਰੁਗ ਜਾਮ ਹੋ ਗਈ ਜਦ ਵੇਖਾ ਤੇ ਬਹਿਰੰਗ ਸੀਜ ਮਾਰ ਗਈ ਇਹ ਕਿਹਦੇ ਕਾਰ ਕਰ ਮਾਰਾ ਇਸੇ ਕਾਰ ਨੇ ਮੇਰਾ ਹੈ ਮੈਂ ਦੱਸਦਾ ਨਾ ਉਹਦਾਂ ਨੇ ਮੇਰੇ ਹੱਥ ਲੱਗੇ ਬਹਿਰੰਗ ਐ ਹੀ ਪੈਣਾ ਪਾਇਆ ਗੋਰੀ ਨਹੀਂ ਬਹਿਰੰਗ ਉੱਥੇ ਪੁੱਠਾ ਦਿੱਤਾ ਮੇਰੇ ਐਵੇਂ ਪਾਇਏ ਨੇ ਪਾਇਆ ਗੋਰੀ ਨਹੀਂ ਬਹਿਰੰਗ ਉਹ ਹਾਂ ਤੇ ਉਹ ਅਸੀਂ ਦਿਮਾਗ ਨੇ ਸਾਡਾ ਕੰਮ ਸਾਡਾ ਦਿਮਾਗ ਹੈ ਵੀਡੀਓ ਵਾਲੇ ਤੇ ਉਹਦਾਂ ਨੇ ਬਹਿਰੰਗ ਠੋਕ ਦਿੱਤਾ ਬਹਿਰੰਗ ਪੈ ਗਿਆ ਇਹ ਹੋਇਆ ਕੰਮ ਆਇਆ ਕਸੂਤਾ ਨਹੀਂ ਇਹ ਦੋਗਸਲ ਹੋ ਗਿਆ ਪਿੱਛੇ ਉਹਦੇ ਮੈਂ ਪਟਾਉਂਦੇ ਨਹੀਂ ਚਲਾਉਂਦਾ ਸੀ ਅੱਛਾ ਇਹ ਪੈਰਾਂਗੇ ਮੇਟੋ ਟੁੱਟ ਗਿਆ ਜਾਮ ਹੋ ਗਿਆ ਫਿਰ ਪ੍ਰੈਸ ਤੇ ਲਿਆਈ ਸੀ ਹਾਂ ਰੈਕਸ਼ਨ ਸਾਡੇ ਪ੍ਰੈਸ ਤੇ ਕੋਈ ਨਹੀਂ ਨਿਕਲੀ ਨੁਕਲੀ ਅਸੀਂ ਵੱਡ ਵੱਡ ਕੇ ਕੱਢਿਆ ਉਹਨੇ ਵੀ ਕਹਤਾ ਭਾਈ ਮੇਰੀ ਕੋਈ ਜਵਾਬ ਦੇ ਟੁੱਟ ਜਾਵੇ ਤੁਹਾਡੀ ਤੁਹਾਡੀ ਜਿੰਮੇ ਹੋਰੀਏ ਫਿਰ ਨਿਕਲ ਗਿਆ ਹਾਂ ਨਿਕਲ ਗਏ ਪੈਰਾਂਗੇ ਫਿਰ ਤੇ ਕਣਾ ਕੋਣਾ ਤਾਂ ਨਿਕਲਿਆ ਹੀ ਨਹੀਂ ਅੱਛਾ ਪ੍ਰੈਸ ਤੇ ਫਿਰ ਨਾਕ ਨਿਕਲਿਆ ਸੀ ਠੀਕ ਹਾਂ ਉਹ ਜਾਂਦਾ ਜਾਮ ਕਈ ਵਾਰ ਇੰਨਾ ਹਾਂ ਇਹ ਤਾਂ ਸਹੀ ਗੱਲ ਹੈ